ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕੁਮ। ਕੀ ਹਾਲ ਹੈ? ਸਾਰਾ ਪਰਿਵਾਰ ਵਧੀਆ ਹੋਊਗਾ, ਠੀਕ ਹੋਊਗਾ, ਤੰਦਰੁਸਤ ਹੋਊਗਾ। ਤੇ ਇਹੀ ਉਮੀਦ ਕਰਦੇ ਹਾਂ ਕਿ ਉਸ ਰੱਬ ਦੇ ਅੱਗੇ, ਉਸ ਪਰਮਾਤਮਾ ਦੇ ਅੱਗੇ ਕਿ ਹਮੇਸ਼ਾ ਹੀ ਸਾਰੇ ਪਰਿਵਾਰ ਨੂੰ ਤੰਦਰੁਸਤੀ ਔਰ ਹਮੇਸ਼ਾ ਹੀ ਖੁਸ਼ ਰੱਖੇ। ਠੀਕ ਹੈ ਜੀ। ਤੇ ਭੈਣ ਕਹਿੰਦੀ, ਵੀਰ ਜੀ, ਅਸੀਂ ਤੁਹਾਡੀਆਂ ਵੀਡੀਓ ਬਹੁਤ ਲਾਈਕ ਕਰਦੇ ਹਾਂ, ਪਸੰਦ ਵੀ ਕਰਦੇ ਹਾਂ ਤੇ ਅੱਗੇ ਸ਼ੇਅਰ ਵੀ ਕਰਦੇ ਹਾਂ। ਤੇ ਤੁਹਾਡਾ ਕੰਮ ਬਹੁਤ ਸੋਹਣਾ ਸੋਹਣਾ ਕੰਮ ਤੁਸੀਂ ਬਣਾਉਂਦੇ ਹੋ, ਬਹੁਤ ਸੋਹਣੇ ਸੋਹਣੇ ਲਹਿੰਗੇ ਬਣਾਉਂਦੇ ਹੋ, ਬਹੁਤ ਸੋਹਣੇ ਤੁਸੀਂ ਸੂਟ ਬਣਾਉਂਦੇ ਹੋ। ਠੀਕ ਹੈ ਜੀ। ਤੇ ਆਪਾਂ ਤੁਹਾਡੇ ਤੋਂ ਆਪਣੀ ਮੈਰਿਜ ਵਾਸਤੇ ਲਹਿੰਗਾ ਰੈਡੀ ਕਰਵਾਉਣਾ ਹੈ ਤੇ ਸੂਟ ਵੀ ਰੈਡੀ ਕਰਵਾਉਣੇ ਨੇ। ਤੇ ਡਿਜ਼ਾਈਨ ਸਾਡਾ ਹੋਊਗਾ, ਕੰਮ ਤੁਹਾਡਾ ਹੋਊਗਾ, ਮਿਹਨਤ ਤੁਹਾਡੀ ਹੋਊਗੀ, ਲੇਕਿਨ ਸਾਡੀ ਚੁਆਇਸ ਹੋਊਗੀ। ਓਕੇ, ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਮਿਹਨਤ ਅਸੀਂ ਪੂਰੀ ਕਰਾਂਗੇ, ਜਿਵੇਂ ਤੁਸੀਂ ਚਾਹੁੰਦੇ ਹੋ ਉੱਦਾਂ ਹੀ ਆਪਾਂ ਤੁਹਾਡਾ ਵਰਕ ਕਰਕੇ ਦੇਵਾਂਗੇ। ਤੇ ਬਹੁਤ ਹੀ ਸੋਹਣਾ ਕਲਰ ਵੀ ਰੈੱਡ, ਬਹੁਤ ਟਮਾਟਰੀ ਕਲਰ ਆਉਣਾ, ਰੈੱਡ ਕਲਰ ਦਾ ਪੀਸ ਰੈਡੀ ਕਰਵਾਇਆ, ਬਹੁਤ ਹੀ ਪਿਆਰਾ ਕਲਰ ਵੀ ਹੈ, ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ ਹੈ। ਤੇ ਉਹਦੇ ਅਕੋਰਡਿੰਗ ਹੀ ਤੁਸੀਂ ਮਤਲਬ ਕਿ ਸਾਰਾ ਕੰਮ ਹੀ ਦੇਖਿਆ ਹੋਊਗਾ ਤੁਸੀਂ, ਕੰਮ ਕਿੱਦਾਂ ਦਾ ਬਣ ਰਿਹਾ, ਕਿੱਦਾਂ ਦਾ ਨਹੀਂ। ਤੁਸੀਂ ਲਹਿੰਗੇ ਦਾ ਫਲੇਅਰ ਦੇਖੋ ਕਿੱਡਾ ਲਹਿੰਗੇ ਦਾ ਫਲੇਅਰ ਹੈ, ਬਹੁਤ ਹੀ ਸੋਹਣਾ ਫਲੇਅਰ ਹੈ ਪੂਰਾ। ਇਹ ਕਾਫੀ ਹੱਦ ਤੱਕ ਫਲੇਅਰ ਹੈ, ਮੰਨ ਕੇ ਚੱਲੋ ਕਿ 4, 4.5 ਮੀਟਰ ਤੱਕ ਇਕੱਲਾ ਫਲੇਅਰ ਫਲੇਅਰ ਆਊਗਾ, 5 ਮੀਟਰ ਤੱਕ ਦਾ ਇਕੱਲਾ ਫਲੇਅਰ ਫਲੇਅਰ ਆਊਗਾ, ਉੱਪਰ ਤੱਕ ਫਿਰ ਕੰਮ ਹੈ ਜੀ। ਵਿੱਚ ਸਾਰੀਆਂ ਲਸ਼ਰਾਂ ਆ ਰਹੀਆਂ ਨੇ, ਵਿੱਚ ਆਪਾਂ ਨੇ ਅੰਬੀ ਟਾਈਪ ਦਾ ਵਿੱਚ ਟੋਟਲੀ ਹੈਂਡ ਵਰਕ ਦਾ ਕੰਮ ਦਿੱਤਾ ਹੋਇਆ ਹੈ। ਤੇ ਚੋਲੀ ਇਹਦੀ ਬੜੀ ਸਿੰਪਲ ਆਪਾਂ ਨੇ ਜਿੱਦਾਂ ਦੀ ਉਹਨਾਂ ਦੀ ਚਾਹੀ ਸੀਗੀ ਕਿ ਬੜਾ ਲਾਈਟ ਜਿਹਾ ਵਰਕ ਹੋਣਾ ਚਾਹੀਦਾ, ਤੇ ਬਾਜ਼ੂ ਤੇ ਹੈ ਤੇ ਨੈਕ ਤੇ ਹੈ ਤੇ ਘੇਰੇ ਤੇ ਦੇ ਵਿੱਚ ਬੂਟੀ ਹੈ। ਔਰ ਕਹਿੰਦੇ ਨੇ ਜੇ ਲਹਿੰਗਾ ਹੈਵੀ ਹੈ ਤਾਂ ਫੁੱਲ ਹੈਵੀ ਹੈ, ਤੁਹਾਡੀ ਚੁਆਇਸ ਦੇ ਮੁਤਾਬਿਕ ਤੁਹਾਡਾ ਸਾਰਾ ਕੰਮ ਹੋ ਰੱਖਿਆ ਫਰੰਟ ਔਰ ਬੈਕ ਦਾ, ਤਾਂ ਉਹਦੇ ਅਕੋਰਡਿੰਗ ਹੀ ਤੁਹਾਡਾ ਦੁਪੱਟਾ ਵੀ ਉੱਦਾਂ ਹੀ ਹੈਵੀ ਹੋਣਾ ਚਾਹੀਦਾ ਹੈ। ਤੇ ਜੇ ਦੁਪੱਟਾ ਹੈਵੀ ਨਹੀਂ ਹੁੰਦਾ ਹੈਗਾ ਤਾਂ ਲਹਿੰਗਾ ਹੈਵੀ ਹੁੰਦਾ ਤਾਂ ਸਾਡੀ ਗੈਟਅਪ, ਸਾਡੀ ਟੋਰ ਨਹੀਂ ਬਣਦੀ ਹੈਗੀ। ਤੇ ਦੁਪੱਟਾ ਵੀ ਆਪਾਂ ਨੇ ਓਨਾ ਹੀ ਤੁਹਾਨੂੰ ਹੈਵੀ ਹੀ ਕਰਕੇ ਦਿੱਤਾ ਹੈ। ਲਓ ਜੀ, ਕਿਆ ਬਾਤ ਹੈ। ਲਓ ਜੀ ਲਓ, ਤੁਸੀਂ ਦੁਪੱਟੇ ਦੀ ਲੁੱਕ ਦੇਖੋ, ਕਿੰਨਾ ਸੋਹਣਾ ਵਰਕ ਕੀਤਾ ਹੋਇਆ ਜੀ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ। ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਕੰਮ ਦੇਖ ਸਕਦੇ ਹੋ, ਕੁਆਲਿਟੀ ਦੇਖ ਸਕਦੇ ਹੋ ਕੰਮ ਦੀ, ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਹੈ। ਤੇ ਛੋਟੇ ਲੜਾਂ ਤੇ ਆਪਾਂ ਨੇ ਹਲਕਾ ਕੀਤਾ ਤੇ ਬੜੇ ਲੜਾਂ ਤੇ ਆਪਾਂ ਨੇ ਫੁੱਲ ਹੈਵੀ ਵਰਕ, ਜਿਹਨੂੰ ਆਪਾਂ ਕਹਿੰਦੇ ਨੇ ਚੌੜਾ ਵਰਕ, ਦੁਪੱਟੇ ਦੇ ਨਾਲ ਲੈਸ ਲਗਵਾ ਕੇ ਸਟਿਚਿੰਗ ਕਰਕੇ ਬਹੁਤ ਹੀ ਸੋਹਣਾ ਵਰਕ ਆਪਾਂ ਨੇ ਤੁਹਾਨੂੰ ਕਰਕੇ ਦਿੱਤਾ ਹੋਇਆ ਹੈ। ਤੇ ਇਹ ਤੁਸੀਂ ਹਮੇਸ਼ਾ ਹੀ ਇੱਕ ਗੱਲ ਯਾਦ ਰੱਖਿਆ ਕਰੋ ਕਿ ਜਦੋਂ ਵੀ ਤੁਸੀਂ ਕੰਮ ਕਰਵਾਉਣਾ ਹੈ, ਕੰਮ ਦੀ ਕੁਆਲਿਟੀ ਦੇਖਿਆ ਕਰੋ, ਕੰਮ ਦੀ ਫਿਨਿਸ਼ਿੰਗ ਦੇਖਿਆ ਕਰੋ ਤੇ ਸੋਹਣੇ ਸੋਹਣੇ ਡਿਜ਼ਾਈਨ ਤਿਆਰ ਕਰਵਾਓ, ਤਾਂ ਕਿ ਦੂਸਰਾ ਬੰਦਾ ਤੁਹਾਨੂੰ ਪੁੱਛੇ ਕਿ ਵਾਕਈ ਤੁਸੀਂ ਡਿਜ਼ਾਈਨ ਸੋਹਣਾ ਪਾਇਆ ਹੋਇਆ, ਸੋਹਣਾ ਵਰਕ ਹੋਇਆ ਹੋਇਆ, ਤੁਸੀਂ ਕਿੱਥੋਂ ਕਰਵਾਇਆ ਹੈ? ਤੁਹਾਡੀ ਵੀ ਉਹਦੇ ਨਾਲ ਟੋਰ ਹੈ ਕਿ ਤੁਹਾਨੂੰ ਕਸਟਮਰ ਦੂਸਰੇ, ਤੁਹਾਡੇ ਫਰੈਂਡ ਸਰਕਲ ਜੋ ਵੀ ਉਹ ਤੁਹਾਨੂੰ ਪੁੱਛਦੇ ਨੇ, ਔਰ ਤੁਹਾਡੇ ਜ਼ਰੀਏ ਸਾਡੀ ਵੀ ਹੈ ਜੀ। ਜੇ ਤੁਸੀਂ ਦੱਸੋਗੇ ਉਹਨਾਂ ਨੂੰ ਤਾਂ ਸਾਡੇ ਤੱਕ ਕਸਟਮਰ ਪਹੁੰਚਣਗੇ।
ਆਪਣੇ ਦੋਨਾਂ ਦੀ ਇਹਦੇ ਵਿੱਚ ਬਹੁਤ ਵਧੀਆ ਆਪਣੇ ਇਕਜੁੱਟ ਹੋ ਕੇ ਚੱਲਣ ਵਾਲੀ ਗੱਲ ਹੈ। ਤੇ ਇਦਾਂ ਦਾ ਤੁਸੀਂ ਵਰਕ ਕਰਵਾਉਣ ਵਾਸਤੇ ਇੱਕ ਆਣਾ ਕਿੱਥੇ, ਇੱਕੋ ਹੀ ਸ਼ੋਪ ਆ ਆਪਣੀ, ਸਜਾਵਟ embroidery ਵਰਕ ਮਲੇਰਕੋਟਲਾ। ਠੀਕ ਹੈ ਜੀ। ਜਦੋਂ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਦੇ ਹੋ ਤਾਂ ਕਮੈਂਟ ਕਰਦੇ ਹੋ, ਸ਼ੇਅਰ ਕਰਦੇ ਹੋ, ਤਾਂ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡਾ ਪਰਿਵਾਰ ਅੱਗੇ ਵਧ ਰਿਹਾ ਹੈ। ਪਹਿਲਾਂ ਥੋੜ੍ਹੇ ਜਿਹੇ ਫੋਲੋਵਰ ਸੀਗੇ, ਹੁਣ ਕਾਫੀ ਹੋ ਚੁੱਕੇ ਨੇ, ਕਾਫੀ ਹੱਦ ਤੱਕ ਵੱਧ ਚੁੱਕੇ ਨੇ। ਤੇ ਪਰਮਾਤਮਾ ਉਸਨੇ ਸਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਤੁਹਾਨੂੰ ਵੀ ਉਸਨੇ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਸਾਡੇ ਨਾਲ ਜੁੜਨ ਦੇ ਲਈ। ਠੀਕ ਹੈ ਜੀ। ਤੇ ਇਦਾਂ ਦਾ ਤੁਸੀਂ ਵਰਕ ਕਰਵਾਉਣ ਵਾਸਤੇ ਆਣਾ ਕਿੱਥੇ ਹੈ? ਸਜਾਵਟ embroidery ਵਰਕ ਮਲੇਰਕੋਟਲਾ। ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ ਤੇ ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਤੁਹਾਡਾ ਦਿਲੋਂ ਧੰਨਵਾਦ ਹੈ, ਤੁਹਾਡੇ ਲਈ ਹਮੇਸ਼ਾ ਹੀ ਅਸੀਂ ਹਾਜ਼ਰ ਹਾਂ। Thank you.